ਪਾਲ ਸਿੰਘ ਨੂੰ ਜੀ ਨੜਿਨਵੇਂ ਪਰਸੈਂਟ ਵੋਟਾਂ ਪੈਣਗੀਆਂ ਨਾਗੋਕੇ ਚ।
ਤੇ ਅਮ੍ਰਿਤਪਾਲ ਨੂੰ ਪਾਉਣੀ ਇਹਦੇ।
ਲੋਕਲ
ਬਾਰਾਂ ਹਜ਼ਾਰ ਵੋਟ ਆ ਪਿੰਡ ਦੀ, ਕਿੰਨੀ ਭੁਗਤੂਗੀ ਭਾਈ ਅਮ੍ਰਿਤਪਾਲ ਦੇ ਹੱਕ ਦੇ ਵਿੱਚ?
ਜਿਹੜਾ ਨਗਰ ਵਾ ਸਾਰਾ ਭਾਈ ਅਮ੍ਰਿਤਪਾਲ ਸਿੰਘ ਨਾਲ ਤੁਰਿਆ ਵਾ ਤੇ ਸਾਰੀਆਂ ਵੋਟਾਂ ਜਿਹੜੀਆਂ ਨਗਰ ਦੀਆਂ ਭਾਈ ਅਮ੍ਰਿਤਪਾਲ ਸਿੰਘ ਨੂੰ ਪੈਣੀਆਂ।
ਇਹ ਸੀਟ ਪੱਕੀ ਆ।
ਇਹ ਸੀਟ ਸਾਡੀ ਪੱਕੀ।
ਹਰ ਇੱਕ ਦੀ ਹਮਦਰਦੀ ਹੈ ਕਿ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਨਾ, ਉਹ ਵੀ ਕਹਿ ਰਹੇ ਆ ਕਿ ਅਸੀਂ ਵੋਟ ਅਮ੍ਰਿਤਪਾਲ ਨੂੰ ਪਾਉਣੀ ਹੈ, ਬੇਸ਼ੱਕ ਉਹਨਾਂ ਦੀਆਂ ਵੋਟਾਂ ਨਹੀਂ ਆ।
ਵੋਟਾਂ ਇਹ ਅਮ੍ਰਿਤਪਾਲ ਨੂੰ ਪਾਉਣੀਆਂ ਜੀ।
ਕਿਉਂ ਪਾਉਣੀ ਹੈ ਜੀ?
ਹੈ ਕਿਉਂ ਅੰਮ੍ਰਿਤਧਾਰੀ ਸਿੰਘ ਆ, ਉਹਨੇ ਲੋਕਾਂ ਦੇ ਨਿਆਣੇ ਬਚਾਉਣ ਡਿਆ ਤੇ ਮਾਰਨ ਡਿਆ ਲੋਕਾਂ ਦੇ ਨਿਆਣੇ।
ਉਹਨੂੰ ਕੀ ਪਾਉਣੀ ਹੈ ਜੀ? ਕੀ ਕਾਰਨ ਮੰਨਦੇ ਹੋ ਭਾਈ ਅਮ੍ਰਿਤਪਾਲ ਨੂੰ ਵੋਟ ਪਾਉਣ ਦਾ? ਬਾਕੀ ਲੀਡਰ ਨਹੀਂ ਵਧੀਆ ਲੱਗਦੇ ਤੁਹਾਨੂੰ?
ਅਮ੍ਰਿਤਪਾਲ ਨੂੰ ਪਾਉਣੀ ਹੈ ਜੀ, ਗੱਜ ਵੱਜ ਕੇ ਅਮ੍ਰਿਤਪਾਲ ਨੂੰ ਪਾਉਣੀ, ਹੋਰ ਕਿਹਨੂੰ ਪਾਉਣੀ ਹੈ? ਹਾਂ।
ਕਿਉਂ ਜੀ?
ਨੇ ਪਾਉਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹੈਂ।
ਕਿਉਂ ਪਾਉਣੀ ਆ ਵੋਟ ਭਾਈ ਅਮ੍ਰਿਤਪਾਲ ਨੂੰ? ਤੁਸੀਂ ਤੁਹਾਡਾ ਕੋਈ ਪਿਆਰ ਆ ਭਾਈ ਅਮ੍ਰਿਤਪਾਲ ਨਾਲ ਜਾਂ ਕੋਈ ਰਿਸ਼ਤਾ ਹੈ?
ਹਾਂ, ਬਹੁਤ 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 ਜ਼ਿਆਦਾ ਪਿਆਰ ਸਾਡਾ ਢੀਡਾ ਸਿੰਘਾਂ ਦਾ ਪਿੰਡ ਵਾ, ਉਹ ਸਿੱਖੀ ਦੀ ਗੱਲ ਕਰਦਾ ਤੇ ਸਾਡੇ ਆਵੇ ਸਿੱਖ ਪਿਆਰ ਕਰਕੇ ਬੈਠੇ ਆ ਤੇ ਸਿੱਖੀ ਨੂੰ ਪਿਆਰ ਕਰਨ ਵਾਲੇ ਆ ਤੇ ਤਾਂ ਹੀ ਉਹਦੇ ਮਗਰ ਜਾਣਦੇ ਆ ਭਾਈ।
ਤੁਸੀਂ ਆ ਫੇਰ ਵੀ ਆਏ ਹੋ, ਨਾਲੇ ਹੈਂਡੀਕੈਪ ਹੋ।
ਉਹ ਵੀ ਸਿੱਖੀ ਨੂੰ ਮੰਨਣ ਵਾਲਾ ਯੋਧਾ।
ਠੀਕ ਹੈ ਜੀ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਭਾਈ ਅਮ੍ਰਿਤਪਾਲ ਦੀ ਜਿਹੜੀ ਖਡੂਰ ਸਾਹਿਬ ਦੇ ਵਿੱਚ ਹਵਾ ਏ, ਕਿੰਨੀ ਕੁ ਹਵਾ ਏ?
ਦੇਖੋ, ਅਸੀਂ ਤੇ ਉਹਨਾਂ ਦੇ ਪਿੱਛੇ ਆ, ਉਹਨਾਂ ਦੇ ਨਾਲ ਆ। ਸਾਨੂੰ ਤੇ ਸੱਤਰ ਪਰਸੈਂਟ ਅਮ੍ਰਿਤਪਾਲ ਦੀ ਹਵਾਈ ਦਿਸਦੀ ਹੈ, ਠੀਕ ਹੈ ਨਾ। ਬਾਕੀ ਸਾਰੇ ਪਾਰਟੀਆਂ ਵਾਲੇ ਆਪਣੀ ਕੋਸ਼ਿਸ਼ ਕਰ ਰਹੇ ਆ, ਠੀਕ ਹੈ। ਪਰ ਹੁਣ ਆ ਤੁਸੀਂ ਦੇਖ ਰਹੇ ਹੋ ਸਾਰੇ ਵੀਰ, ਅਸੀਂ ਉਹਨਾਂ ਦੀ ਕੰਪੇਨ ਵਾਸਤੇ ਘਰ ਘਰ ਜਾ ਰਹੇ, ਲੋਕਲ ਜਾ ਰਹੇ।
ਬਾਰਾਂ ਹਜ਼ਾਰ ਵੋਟ ਆ ਪਿੰਡ ਦੀ, ਕਿੰਨੀ ਭੁਗਤੂਗੀ ਭਾਈ ਅਮ੍ਰਿਤਪਾਲ ਦੇ ਹੱਕ ਦੇ ਵਿੱਚ?
ਬਾਰਾਂ ਹਜ਼ਾਰ ਦੇ ਵਿੱਚੋਂ ਕੁਛ ਤੇ ਚਲੋ ਨਹੀਂ ਪੈਂਦੀ, ਪਰ ਅਸੀਂ ਆਪਣੀ ਉਮੀਦ ਜਿਹੜੀ ਲੈ ਕੇ, ਨਿਸ਼ਾਨਾ ਲੈ ਕੇ ਛੇ ਹਜ਼ਾਰ ਪੰਜਾਹ ਪਰਸੈਂਟ ਤੋਂ ਉੱਪਰ ਉੱਪਰ ਮਤਲਬ ਸੋਚ ਰਹੇ ਹਾਂ ਕਿ ਇੰਨੀ ਕੁ ਤਾਂ ਲਵਾਂ।
ਇਹ ਤਾਂ ਕੰਪੇਨਿੰਗ ਤੁਸੀਂ ਕਰ ਰਹੇ ਹੋ, ਇਹ ਇਕੱਠੇ ਦੱਸ ਰਿਹਾ ਵੀ ਭਾਈ ਅਮ੍ਰਿਤਪਾਲ ਦੇ ਹੱਕ ਦੇ ਵਿੱਚ ਕਾਫੀ ਪਿੰਡ ਹੈਗਾ ਤੁਹਾਡਾ।
ਪੂਰਾ ਤਕਰੀਬਨ ਪਿੰਡ ਹੈ ਜੀ, ਪੰਜ ਤੋਂ ਦਸ ਪਰਸੈਂਟ ਦੇ ਵਿੱਚ ਕੋਈ ਨਹੀਂ ਹੋਣਗੇ। ਬਾਕੀ ਇਹ ਜਿੰਨੇ ਵੀ ਸਿੰਘ ਖੜੇ ਆ, ਇਹਨਾਂ ਦੇ ਵਿੱਚ ਇਹ ਨਹੀਂ ਹੈਗਾ ਕਿ ਇਹ ਇੱਕ ਪਾਰਟੀ ਦੇ ਹੈਗੇ, ਸਾਰੀਆਂ ਪਾਰਟੀਆਂ ਇਕੱਠੀਆਂ ਨੇ ਔਰ ਸਾਰੇ ਇੱਕ ਦੂਜੇ ਦਾ ਸਹਿਯੋਗ ਕਰ ਰਹੇ ਆ। ਬਾਕੀ ਕਾਰਨ ਸਿਰਫ ਇਹੀ ਹੈ ਕਿ ਉਸ ਇਨਸਾਨ ਦੇ ਨਾਲ ਧੱਕਾ ਹੋ ਰਿਹਾ, ਠੀਕ ਆ। ਨੰਬਰ ਦੋ, ਇੱਕ ਸਿੱਖੀ ਦੀ ਗੱਲ ਕਰਦੇ ਆ, ਸਿੱਖੀ ਦੀ ਗੱਲ ਕਰਨ ਰੋਕਣ ਵਾਸਤੇ ਬੰਦੇ ਨੂੰ ਚੱਕ ਕੇ ਜੇਲ੍ਹ 'ਚ ਸੁੱਟ ਦਿੱਤਾ ਜਾਂਦਾ। ਹਰ ਇੱਕ ਦੀ ਹਮਦਰਦੀ ਹੈ ਕਿ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਨਾ, ਉਹ ਵੀ ਕਹਿ ਰਹੇ ਆ ਕਿ ਅਸੀਂ ਵੋਟ ਅਮ੍ਰਿਤਪਾਲ ਨੂੰ ਪਾਉਣੀ ਹੈ, ਬੇਸ਼ੱਕ ਉਹਨਾਂ ਦੀਆਂ ਵੋਟਾਂ ਨਹੀਂ ਆ, ਉਹਨਾਂ ਦੇ ਅੰਦਰ ਇੱਕ ਪਿਆਰ ਬਣਿਆ ਹੋਇਆ, ਉਹ ਕਹਿੰਦੇ ਅਸੀਂ ਵੋਟਾਂ ਅਮ੍ਰਿਤਪਾਲ ਨੂੰ ਪਾਉਣੀ। ਬਸ ਇਹੀ ਕੋਸ਼ਿਸ਼ ਹੈ।
ਕੀ ਪੋਜੀਸ਼ਨ ਲੱਗਦੀ ਹੈ, ਜਿੱਤਣਗੇ?
ਹਾਂਜੀ, ਵਿਸ਼ਵਾਸ ਹੈ, ਜਿੱਤਣਗੇ।
ਹਾਂ ਬਾਬਾ ਜੀ।
ਮਹਾਰਾਜ ਜੀ, ਅਸੀਂ ਦਿਲੋਂ ਤੁਰੇ ਹਾਂ ਤੇ ਦਿਲੋਂ ਵੋਟਾਂ ਪਾਉਣੀਆਂ। ਜੋ ਸਾਡਾ ਰਿਸ਼ਤੇਦਾਰ ਆ, ਸਭ ਨੂੰ ਫੋਨਾਂ ਤੇ ਕਹਿ ਦਿੱਤਾ ਤੇ ਇੱਥੋਂ ਤੱਕ ਜ਼ਿੰਦਗੀ ਚਲੇ ਜਾਊਗੀ ਪਰ ਪਿੱਛੇ ਨਹੀਂ ਹਟਾਂਗੇ।
ਕੀ ਕਾਰਨ ਮੰਨਦੇ ਹੋ ਭਾਈ ਅਮ੍ਰਿਤਪਾਲ ਨੂੰ ਵੋਟ ਪਾਉਣ ਦਾ? ਬਾਕੀ ਲੀਡਰ ਨਹੀਂ ਵਧੀਆ ਲੱਗਦੇ ਸਾਨੂੰ?
ਨਹੀਂ ਜੀ, ਬਾਕੀਆਂ ਦੀ ਗੱਲ ਬਾਅਦ ਚ ਆ। ਜਿਹੜਾ ਅੰਮ੍ਰਿਤਧਾਰੀ ਸਿੰਘ ਆ, ਉਹਦੇ ਵਾਸਤੇ ਜਾਨ ਦੇਣ ਨੂੰ ਤਿਆਰ ਆ।
ਅਸੀਂ ਪਿੱਛੇ ਪਿਛਲੇ ਪਿੰਡਾਂ 'ਚ ਜਾ ਕੇ ਜਾ ਕੇ ਆਏ ਹਾਂ, ਜਿਵੇਂ ਖਡੂਰ ਸਾਹਿਬ ਦੀ ਇਤਿਹਾਸਕ ਧਰਤੀ ਹੈ, ਇੱਥੇ ਪਿੰਡਾਂ ਦੇ ਵਿੱਚ ਨਸ਼ਾ ਬਹੁਤਾ, ਮਾਵਾਂ ਰੋਂਦੀਆਂ ਨੇ, ਨਸ਼ਾ ਬਹੁਤ ਵਿਕਦਾ।
ਵੇਖੋ ਜੀ, ਸਭ ਤੋਂ ਵੱਡੀ ਗੱਲ ਇਹ ਆ ਉਹਨਾਂ ਦੀ ਸੰਗਤ ਦੀ ਵੀ ਉਹ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਰਿਹਾ ਸੀ। ਜਿਨ੍ਹਾਂ ਦੀ ਜੀਵਨੀ ਖਰਾਬ ਹੋ ਰਹੀ ਸੀ, ਖਤਮ ਹੋ ਰਹੀ ਸੀ, ਉਹਨਾਂ ਦੀ ਜ਼ਿੰਦਗੀ ਬਚਾ ਰਿਹਾ। ਇਹਦੇ ਸਿੱਖੀ ਦਾ ਵੱਡਾ ਕੰਮ ਹੋਰ ਕਿਹੜਾ? ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਮੈਂ ਖੁਦ ਨੌਕਰੀ ਕੀਤੀ ਹੈ, ਸ਼ਰਾਬ ਦੇ ਲਾਗੇ ਨਹੀਂ ਗਿਆ, ਤੇ ਜਿਹੜਾ ਸਿੰਘ ਮਾਵਾਂ ਦਾ ਇੱਕੋ ਬੱਚਾ ਤੇ ਉਹਨੂੰ ਜ਼ਿੰਦਗੀ ਦੇ ਰਿਹਾ, ਇਹਦੇ ਵੱਡੀ ਹੋਰ ਕੁਰਬਾਨੀ ਕੀ ਹੋ ਸਕਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਸਾਡਾ ਨਗਰ ਨਾਗੋਕੇ ਆ ਤੇ ਸ਼ਹੀਦਾਂ ਦਾ ਇਹ ਨਗਰ ਵਾ ਜੀ, ਠੀਕ ਆ। ਜਿਹੜਾ ਸੰਘਰਸ਼ ਸ਼ੁਰੂ ਹੋਇਆ ਸੀ ਉਹ ਵੀ ਨਾਗੋਕੇ ਨਗਰ ਤੋਂ ਹੀ ਹੋਇਆ ਸੀ, ਸੰਤ ਜਰਨੈਲ ਸਿੰਘ ਵੇਲੇ। ਤੇ ਇਹ ਜਿਹੜਾ ਨਗਰ ਵਾ ਸਾਰਾ ਭਾਈ ਅਮ੍ਰਿਤਪਾਲ ਸਿੰਘ ਨਾਲ ਤੁਰਿਆ ਵਾ ਤੇ ਸਾਰੀਆਂ ਵੋਟਾਂ ਜਿਹੜੀਆਂ ਨਗਰ ਦੀਆਂ ਭਾਈ ਅਮ੍ਰਿਤਪਾਲ ਸਿੰਘ ਨੂੰ ਪੈਣੀਆਂ ਤੇ ਵੋਟਾਂ ਪਾ ਕੇ ਦੇ ਜਿਤਾਵਾਂਗੇ। ਦੋ ਹਿੱਸੇ ਵੋਟਾਂ ਭਾਈ ਅਮ੍ਰਿਤਪਾਲ ਸਾਹਿਬ ਨੂੰ ਪੈਣਗੀਆਂ, ਤੀਜਾ ਹਿੱਸਾ ਵੋਟਾਂ ਜਿਹੜੀਆਂ ਸਾਰੀਆਂ ਪਾਰਟੀਆਂ ਨੂੰ ਪੈਣਗੀਆਂ, ਵੰਡੇ ਆਉਂਦੀਆਂ ਜੋ ਵੀ ਹੋਊਗਾ। ਹਾਂਜੀ,
ਇੱਕ ਮੈਨੀਫੈਸਟੋ ਵਿੱਚ ਭਾਈ ਅਮ੍ਰਿਤਪਾਲ ਨੇ ਲਿਖਿਆ ਹੋਇਆ ਵੀ ਧਰਮ ਪਰ- ਪਰਿਵਰਤਨ ਹੋ ਰਿਹਾ ਲਾਲਚ ਦੇ ਕੇ, ਕਿ ਨਾ ਕਿਸੇ ਨੂੰ ਝਾਂਸਾ ਦੇ ਕੇ ਲਾਲਚ ਦਾ, ਤੇ ਇਤਿਹਾਸਕ ਧਰਤੀ ਹੈ, ਕਿ ਮੰਨਦੇ ਹੋ ਵੀ ਉਰੇ ਵੀ ਧਰ- ਧਰਮ ਧਰਮ ਪਰਿਵਰਤਨ ਹੋ ਰਿਹਾ, ਵੀ ਕਿਸੇ ਨੂੰ ਲਾਲਚ ਦੇ ਕੇ ਧਰਮ ਬਦਲਿਆ ਜਾ ਰਿਹਾ ਉਹਦਾ?
ਹੁੰਦਾ ਜੀ, ਹੋਣ ਡਿਆ, ਇਹ ਵੀ ਇਹ ਵੀ ਗੱਲ ਹੋਣ ਡਈ। ਤਾਂ ਹੀ ਤੇ ਸਾਡਾ ਨਗਰ ਇਹ ਤੁਰਿਆ ਵਾ ਵੀ ਆਪਾਂ ਜਿਹੜਾ ਵਾ ਜਿਹੜਾ ਸਿੱਖ ਵਾ ਸਿੱਖ ਵਾ ਉਹ ਆਪਣੇ ਸਿੱਖ ਧਰਮ 'ਚ ਰਵੇ, ਜਿਹੜਾ ਹਿੰਦੂ ਆ ਉਹ ਹਿੰਦੂ ਧਰਮ 'ਚ ਰਵੇ, ਆਪੋ ਆਪਣੇ ਧਰਮ 'ਚ ਰਹੀਏ, ਕਿਸੇ ਨਾਲ ਕੋਈ ਲੈਣ ਦੇਣ ਨਾ ਹੋਵੇ।
ਇਹਦਾ ਕਾਰਨ ਕੀ ਮੰਨਦੇ ਹੋ ਵੀ ਇਦਾਂ ਲੋਕ ਲਾਲਚ ਦੇ ਵਿੱਚ ਕਿਉਂ ਆ ਕੇ ਧਰਮ ਬਦਲ ਬਦਲ ਰਹੇ ਨੇ?
ਵੇਖੋ ਜੀ, ਸਾਡੇ ਜਿਹੜੇ ਆ ਪਾਰਟੀਆਂ ਸੀ ਉਹ ਗਲਤ ਹੋ ਗਈਆਂ, ਠੀਕ ਆ, ਉਹ ਲਾਲਚ ਵਾਲੀਆਂ ਪਾਰਟੀਆਂ ਹੋ ਗਈਆਂ। ਪਾਰਟੀਆਂ ਨਹੀਂ ਸਾਰੇ ਜਿਹੜੇ ਜਿੰਨੇ ਵੀ ਕੋਈ ਲਿਆਂਦੇ ਆ ਧਰਮ, ਉਹ ਪਾਰਟੀਆਂ ਨਹੀਂ ਲਿਆਂਦੇ ਆ, ਆਪੇ ਥੋੜਾ ਆਏ ਆ, ਆਪ ਹੀ ਪਾਰਟੀਆਂ ਨਹੀਂ ਲਿਆਂਦੇ ਧਰਮ। ਜਿੰਨੇ ਵੀ ਧਰਮ ਆਏ ਆ, ਜਿੰਨੂੰ ਵੀ ਆ, ਵੋਟਾਂ ਦਾ ਰਾਜ ਵਾ, ਵੋਟਾਂ ਬਦਲੀ ਉਹ ਧਰਮ ਜਿਹੜਾ ਬਾਬਾ ਜੰਮਦਾ ਉਹਨੂੰ ਲੈ ਆਉਂਦੇ ਆ ਵੀ ਚੱਲ ਵੋਟਾਂ ਪਾਈ, ਉਹ ਡੇਰਾਵਾਦ ਸ਼ੁਰੂ ਕਰਤਾ। ਇਹ ਪਾਰਟੀਆਂ ਦਾ ਹੁਣ ਨਸ਼ਾ ਵਾ, ਨਸ਼ਾ ਜਿਹੜਾ ਸਾਡੇ ਪਿੰਡ 'ਚ ਜਿਹੜੇ ਜਿੱਥੇ ਮੜੀਆਂ 'ਚ ਜਿੱਥੇ ਸਮਾਧਾਂ ਬਣੀਆਂ, ਇੱਥੇ ਜਥੇਦਾਰ ਮੋਹਨ ਸਿੰਘ ਦੀ ਸਮਾਧ ਵਾ, ਉੱਥੇ ਜਦੋਂ ਮਰਜ਼ੀ ਜਾ ਕੇ ਜਿਹੜੇ ਟਾਈਮ ਮਰਜ਼ੀ ਤੁਸੀਂ ਜਾ ਕੇ ਵੀਹ ਤੋਂ ਪੰਜੀ ਬੰਦੇ ਉੱਥੇ ਟੀਕੇ ਲਾਉਂਦੇ ਹੀ ਹੋਣਗੇ। ਸਰਕਾਰਾਂ ਦਾ ਫਰਜ਼ ਨਹੀਂ ਕੋਈ ਵੀ ਨਸ਼ਾ ਬੰਦ ਕਰਨ ਦਾ।
ਅਸੀਂ ਪਿੰਡ ਦੇ ਵਿੱਚ ਜਾ ਕੇ ਆਏ, ਪਿੱਛੇ ਪਿੰਡ ਦੇ ਵਿੱਚ ਕਈ ਪਿੰਡਾਂ 'ਚ ਸਰਵੇ ਕਰਕੇ ਆਏ ਆ ਵੀ ਮਾਵਾਂ ਰੋਂਦੀਆਂ ਨੇ ਕਿ ਨਸ਼ਾ ਬਹੁਤ ਵਿਕਦਾ ਉਰੇ, ਨਸ਼ਾ ਸ਼ਰੇਆਮ ਖਾਂਦੇ ਨੇ ਮੁੰਡੇ।
ਸਾਡੇ ਤੇ ਆਪ ਬਹੁਤ ਜੀ ਬਹੁਤ। ਇੱਥੇ ਤੇ ਲਾ ਲਓ ਵੀ ਨਸ਼ੇ ਦਾ ਉਹ ਜਿਹੜੀ ਗੋਲੀ ਲਾਈ ਆ ਸਰਕਾਰ ਨੇ ਵੀ ਇਹ ਨਸ਼ਾ ਛਡਾਉਣ ਵਾਲੀ ਆ, ਉਹ ਵੀ ਨਸ਼ੇ ਤੇ ਲੋਕਾਂ ਨੂੰ ਲਾਉਂਦੀ, ਉਹ ਵੀ ਲੋਕੀ ਗੋਲੀ ਪੀ ਕੇ ਤੇ ਫੇਰ ਪੀਂਦੇ ਆ ਗੋਲੀ।
ਤੇ ਉਹ ਨਸ਼ਾ ਉਹ ਬੰਦ ਥੋੜੀ ਆ, ਉਹ ਤੇ ਆਪਾਂ ਲੋਕਾਂ ਦੀ ਆਪਣੀ ਜਿਹੜੀ ਬੱਚੇ ਆ ਉਹਨਾਂ ਨੂੰ ਖਤਮ ਕਰਨ ਡਏ ਆ।
ਇਹ ਕਿਹਦੀ ਗਲਤੀ ਮੰਨਦੇ ਤੁਸੀਂ ਵੀ ਇਤਿਹਾਸਕ ਧਰਤੀ ਆ?
ਇਹ ਸਰਕਾਰਾਂ ਦੀ ਆ, ਇਹ ਸਰਕਾਰਾਂ ਦੀ ਗਲਤੀ ਆ ਕਿ
ਭਗਵੰਤ ਮਾਨ ਤਾਂ ਕਹਿੰਦਾ ਨਸ਼ਾ ਬੰਦ ਕਰਤਾ ਵੀ ਦੋ ਹਫ਼ਤਿਆਂ 'ਚ ਬੰਦ ਕਰ ਦੂੰਗਾ ਮੈਂ।
ਸਾਡੇ ਸਾਡੇ ਪਿੰਡ ਚੋਂ ਜਿੰਨਾ ਨ- ਮਰਜ਼ੀ ਨਸ਼ਾ ਲੈ ਲਓ, ਤੇ ਜਿਹੜੇ ਜਿਹੜੇ ਜਿੱਥੇ ਕਿਤੇ ਬੋਰਡ ਵਾ ਲਾ ਲਓ ਵੱਲਾ ਤੇ ਉੱਥੇ ਵੀ ਨਸ਼ੇ ਵਾਲੇ ਟੀਕੇ ਲਾਉਣ ਡਏ ਹੋਣਗੇ। ਤੇ ਕੋਈ ਹੈਗਾ ਨਹੀਂ ਤੇ ਵੀ ਨਸ਼ੇ ਤੇ ਕੋਈ ਕਾਬੂ ਹੋਏ ਤਾਂ ਹੀ ਆ, ਨਹੀਂ ਤੇ ਪਹਿਲੋਂ ਭਗਵੰਤ ਮਾਨ ਨੂੰ ਲੋਕਾਂ ਨੇ ਇੱਕ ਵੱਡਿਓਂ ਵੋਟਾਂ ਪਾਈਆਂ ਵੀ ਬਦਲਾਅ ਆਵੇ, ਬਦਲਾਅ ਉਹਨਾਂ ਲਿਆਂਦਾ ਨਹੀਂ। ਤੇ ਵੇਖੋ ਜੇ ਆਪਾਂ ਆਖੀਏ ਇਕੱਲਾ ਗਲੀਆਂ ਨਾਲੀਆਂ ਨਾਲ ਬਦਲਾਅ ਹੋ ਜਾਂਦਾ, ਉਹ ਨਹੀਂ, ਬੱਚਿਆਂ ਨੂੰ ਜਵਾਨੀ ਨੂੰ ਸਾਂਭਣਾ ਚਾਹੀਦਾ, ਜਵਾਨੀ ਤੇ ਬਾਹਰ ਤੁਰੀ ਜਾਂਦੀ ਆ।
ਹੁਣ ਤੁਸੀਂ ਖਡੂਰ ਸਾਹਿਬ ਦੇ ਵਿੱਚ ਭਾਈ ਅਮ੍ਰਿਤਪਾਲ ਨੂੰ ਲਿਆ ਕੇ ਬਦਲਾਓ ਲਿਆਉਣਾ ਚਾਹੁੰਦੇ ਹੋ, ਫਿਰ ਹੋਰ ਬਦਲਾਓ ਕੋਈ?
ਹਾਂਜੀ ਹਾਂਜੀ, ਬਦਲਾਅ ਜੀ, ਉਹ ਗੁਰੂ ਨਾਲ ਜੋੜੂਗਾ, ਪਾਤਸ਼ਾਹ ਦੇ ਅੰਮ੍ਰਿਤ ਛਕਾਊਗਾ ਤੇ ਸੰਗਤਾਂ ਨੂੰ ਚੰਗੇ ਰਾਹ ਲਾਊਗਾ। ਹੋਰ ਸਾਨੂੰ ਨਹੀਂ ਕੰਮ ਦੋ ਚਾਰ ਵੱਧ ਹੋ ਗਏ ਘੱਟ ਹੋ ਗਏ ਤਾਂ ਕੀ, ਲਾ ਲਓ ਗੁਰੂ ਦੀ ਪਾਤਸ਼ਾਹ ਦਾ ਅੰਮ੍ਰਿਤ ਛਕਾਊਗਾ, ਖੰਡੇ ਬਾਤੇ ਦਾ ਤੇ ਪੌਲ ਛਕਾਊਗਾ ਤੇ ਵਧੀਆ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਹੋ ਕੁਝ ਹੱਕ ਦੇ ਵਿੱਚ ਤੁਸੀਂ ਆਏ ਹੋ ਭਾਈ ਅਮ੍ਰਿਤਪਾਲ ਦੇ, ਕਿਉਂ ਆਏ ਹੋ?
ਅਸੀਂ ਉਹ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਪਾਲ ਜੀ ਨੇ ਇੱਕ ਬਹੁਤ ਹੀ ਚੰਗੀ ਲੋਕਾਂ ਨੂੰ ਸੇਧ ਦੇ ਦੇ ਰਹੇ ਸੀ, ਫਿਰ ਉਹਨਾਂ ਨੂੰ ਇਹਨਾਂ ਨੇ ਅੰਦਰ ਬੰਦ ਕਰ ਦਿੱਤਾ, ਐਨ ਐਸ ਲਾਤੀ, ਕੋਈ ਕੇਸ ਨਹੀਂ ਜਿਨ੍ਹਾਂ ਦੇ ਉੱਤੇ, ਕੋਈ ਮੁਕੱਦਮਾ ਨਹੀਂ ਉਹਨਾਂ ਤੇ, ਐਨ ਐਸ ਲਾਤੀ ਕਿ ਸਾਨੂੰ ਉਹਨੂੰ ਅੰਦਰ ਕਰ ਦਿੱਤਾ। ਜਿਨ੍ਹਾਂ ਦੀਆਂ ਸਜ਼ਾ ਪੂਰੀਆਂ ਹੋਈਆਂ ਉਹ ਕਹਿੰਦੇ ਆ ਕਿ ਉਹਨਾਂ ਨੂੰ ਬਾਹਰ ਕੱਢਣਾ ਚਾਹੀਦਾ, ਇਹਨਾਂ ਦੇ ਉੱਤੇ ਕੇਸ ਵੀ ਹੈ ਨਹੀਂ ਇਹਨਾਂ ਦੇ, ਤਾਂ ਵੀ ਐਨ ਐਸ ਲਾਤੀ। ਬਹੁਤ ਗਲਤ ਗ- ਸਰਕਾਰਾਂ ਕਰਦੀਆਂ ਵਾ। ਅਸੀਂ ਇਸ ਕਰਕੇ ਉਹਨਾਂ ਦੇ ਹੱਕ ਦੇ ਵਿੱਚ ਸਾਰੇ ਆਏ ਹਾਂ।
ਠੀਕ ਹੈ ਜੀ। ਹਾਂਜੀ, ਤੁਸੀਂ ਜੀ?
ਹਾਂਜੀ, ਅੱਜ ਕੱਲ੍ਹ ਜੋ ਹਾਲਾਤ ਬਣ ਗਏ ਆ ਲੋਕਾਂ ਦੇ, ਵੇਖੋ ਬੇਰੁਜ਼ਗਾਰੀ, ਨਸ਼ਾ, ਪੰਜਾਬ ਦੇ ਵਿੱਚ ਬਹੁਤ ਸਾਰੀ ਕ੍ਰਾਈਸਿਸ ਆ ਗਈ ਆ, ਜਿਹਦਾ ਕਰਕੇ ਲੋਕ ਬਦਲਾਅ ਚਾਹੁੰਦੇ ਸੀ। ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਬਦਲਾਅ ਲਿਆਉਣ ਦਾ ਕਰਕੇ, ਪਰ ਉਹ ਆਪਣੇ ਵਾਅਦਿਆਂ ਤੇ ਖਰੇ ਨਹੀਂ ਉਤਰੇ ਤੇ ਲੋਕਾਂ ਦੇ ਜੋ ਲੋਕਾਂ ਨੇ ਆਸਾਂ ਸੀ ਉਹਨਾਂ ਦੇ, ਉਹ ਉਹਨਾਂ ਨੂੰ ਕਿਤੇ ਨਾ ਕਿਤੇ ਪੂਰੀਆਂ ਹੁੰਦੀਆਂ ਨਹੀਂ ਨਜ਼ਰ ਆਈਆਂ। ਇਸ ਕਰਕੇ ਹੁਣ ਲੋਕਾਂ ਨੂੰ ਇੱਕ ਉਮੀਦ ਆ ਕਿ ਇੱਕ ਅੰਮ੍ਰਿਤਧਾਰੀ ਗੁਰਸਿੱਖ ਬੰਦਾ ਸੀ ਜਿਹੜਾ ਨਸ਼ਿਆਂ ਤੋਂ ਪ੍ਰੇਰਿਤ ਕਰਕੇ ਅੰਮ੍ਰਿਤ ਛਕਾਉਂਦਾ ਸੀ ਤੇ ਚੰਗੇ ਰਾਹ ਰਸਤੇ ਲਾਉਂਦਾ ਸੀ, ਪਰ ਲੋਕਾਂ ਦੀ ਬਹੁਤ ਉਹਦੇ ਪ੍ਰਤੀ ਸ਼ਰਧਾ ਸੀ ਤੇ ਸਰਕਾਰਾਂ ਨੇ ਇੱਕ ਬਹੁਤ ਵੱਡਾ ਐਕਸ਼ਨ ਲੈ ਕੇ ਜੋ ਨਜਾਇਜ਼ ਐਨ ਐਸ ਏ ਉਸ 'ਤੇ ਲਾ ਕੇ ਡਿਬਰੂਗੜ੍ਹ ਭੇਜਤਾ। ਉਹਦੇ ਉੱਤੇ ਕੋਈ ਵੀ ਅਜੇ ਤੱਕ ਕੇਸ ਜਿਹੜਾ ਆ ਉਹ ਸਾਬਤ ਨਹੀਂ ਹੋ ਸਕਿਆ। ਸਹੀ ਹੈ ਜੀ, ਇੱਕ ਸਾਲ ਹੋ ਗਿਆ ਤੇ ਉਹਨਾਂ ਨੇ ਉਹਨੂੰ ਦੁਬਾਰਾ ਇੱਕ ਸਾਲ ਦੀ ਐਨ ਐਸ ਏ ਕਰਤੀ ਤੇ ਇਹ ਹੁਣ ਪਤਾ ਨਹੀਂ ਸਰਕਾਰਾਂ ਕੀ ਚਾਹੁੰਦੀਆਂ ਨੇ।
ਨਾ ਸਰਕਾਰਾਂ ਦੀ ਗਲਤੀ ਮੰਨਦੇ ਤੁਸੀਂ, ਜਾਣੀ ਆਪਾਂ ਹੀ ਸਰਕਾਰ ਲੈ ਕੇ ਆਏ ਸੀ ਨਾ ਜਦੋਂ ਬਾਨਵੇਂ ਐਮਐਲਏ ਚ ਆਏ ਸੀ, ਬਦਲਾਅ ਆਇਆ ਸੀਗਾ, ਕਿਵੇਂ ਸਹੀ ਮੰਨਦੇ ਹੋ ਉਸ ਬਦਲਾਅ ਨੂੰ?
ਹਾਂਜੀ,
ਭਗਵੰਤ ਮਾਨ ਨੇ ਕੰਮ ਵਧੀਆ ਸਹੀ ਕੀਤੇ ਨੇ?
ਲਗਾਤਾਰ punjab ਦੇ ਵਿੱਚੋਂ ਬੱਚੇ ਬਾਹਰ ਜਾ ਰਹੇ ਆ, ਕਿਉਂਕਿ ਇੱਥੇ ਕੋਈ ਇਨਕਮ ਸੋਰਸ ਨਹੀਂ ਉਹਨਾਂ ਨੂੰ ਦਿਖ ਰਿਹਾ, ਤੇ ਜਿਹੜੇ ਤੇ ਬੱਚੇ ਭੇਜ ਸਕਦੇ ਆ ਪਰਿਵਾਰ, ਉਹ ਭੇਜ ਰਹੇ ਆ। ਬਾਕੀ ਜਿਹੜੇ ਇੱਥੇ ਆ, ਉਹਨਾਂ ਨੂੰ ਆਪਣੀ ਆਰਥਿਕ ਜਿਹੜੀ ਆ ਸਥਿਤੀ ਕੋਈ ਬਹੁਤੀ ਵਧੀਆ ਨਹੀਂ ਲੱਗਦੀ। ਇਸ ਕਰਕੇ ਬੱਚੇ ਨਿਰਾਸ਼ ਹੋ ਕੇ ਨਸ਼ਿਆਂ ਵੱਲ ਨੂੰ ਵੱਧ ਰਹੇ ਆ, ਤੇ ਇਸੇ ਆਸ ਕਰਕੇ ਆਮ ਆਦਮੀ ਨੂੰ ਲਿਆਂਦਾ ਸੀ, ਪਰ ਉਹ ਕਿਤੇ ਨਾ ਕਿਤੇ ਫੇਲ ਹੁੰਦੀ ਜਾ ਰਹੀ ਹੈ। ਧੰਨਵਾਦ।
ਠੀਕ ਹੈ ਜੀ, ਅਸੀਂ ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੋਸਟਰ ਲੈ ਕੇ ਖੜੇ ਨੇ ਬਾਈ ਪਿੰਡ ਦੇ ਤੇ ਡੋਰ ਟੂ ਡੋਰ ਕੰਪੇਨਿੰਗ ਕਰਨਗੇ। ਤੁਸੀਂ ਇਕੱਠ ਦੇਖ ਸਕਦੇ ਹੋ ਪਿੱਛੇ। ਬਾਈ ਜੀ, ਕੀ ਕਹਿਣਾ ਚਾਹੋਗੇ ਭਾਈ ਅਮ੍ਰਿਤਪਾਲ ਦੇ ਹੱਕ ਦੇ ਵਿੱਚ? ਤੁਸੀਂ ਇੰਨਾ ਇਕੱਠ ਕੀਤਾ ਪਿੰਡ ਦੇ ਵਿੱਚ, ਬਾਰਾਂ ਹਜ਼ਾਰ ਵੋਟ ਹੈ, ਕੀ ਲੱਗਦਾ?
ਲੱਗਦਾ ਇਹੋ ਹੀ ਹੈ ਜੀ, ਅਮ੍ਰਿਤਪਾਲ ਜਿੱਤੂਗੇ ਜੀ। ਆਪਣੀ ਲੱਗਦੀ ਵਾਹ ਤੱਕ ਲਾਵਾਂਗੇ, ਜਿੱਥੋਂ ਤੱਕ ਅਮ੍ਰਿਤਪਾਲ ਨੂੰ ਜਿਤਾਵਾਂਗੇ।
ਕਿੰਨੀਆਂ ਵੋਟਾਂ ਜਿੱਤਣਗੇ?
ਇਹ ਤਾਂ ਹੁਣ ਕੋਈ ਕਹਿ ਨਹੀਂ ਸਕਦੇ, ਵੱਖ ਵੱਧ ਤੋਂ ਵੱਧ ਲੀਡ ਨਾਲ ਜਿਤਾਉਣ ਦੀ ਕੋਸ਼ਿਸ਼ ਸਾਡੀ, ਜਿੰਨੀ ਵੋਟ ਹੋਏ ਉਹ ਤੋਂ ਵੱਧ ਤੋਂ ਵੱਧ ਜਿਤਾਵਾਂਗੇ, ਆਪਣੀ ਲੋੜ ਤੋਂ ਵੱਧ ਜਿਤਾਵਾਂਗੇ।
ਇਹਨਾਂ ਨੂੰ ਵੋਟ ਪਾਉਣ ਦਾ ਕਾਰਨ ਕੀ ਆ?
ਕਾਰਨ ਇਹੋ ਹੀ ਹੈ ਵੀਰ, ਮੇਨ ਨਸ਼ਾ, ਮੇਨ ਮੁੱਦਾ ਨਸ਼ਾ, ਤੇ ਦੂਜੀ ਗੱਲ ਕਿ ਇਹ ਸਾਰੇ ਹੀ ਆਪਣੀ ਪਾਰਲੀਮੈਂਟ 'ਚ ਆਪਣੀ ਗੱਲ ਰੱਖਣ ਦੀ ਹੈਗੀ, ਮਤਲਬ ਕਿ ਆਪਾਂ ਨੂੰ ਆਸ ਹੈਗੀ ਹੈ ਕਿ ਕੋਈ ਆਪਣੀ ਕੋਈ ਵੀ ਹੱਕਾਂ ਦੀ ਗੱਲ ਆ ਆਪਣੀ ਪਾਰਲੀਮੈਂਟ 'ਚ ਰੱਖ ਸਕਦਾ। ਮੇਨ ਮੁੱਦਾ ਇਹੋ ਹੀ ਹੈ।
ਠੀਕ ਹੈ ਜੀ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇਸੇ ਪਿੰਡ ਦੇ ਹੋ?
ਹਾਂਜੀ।
ਤੇ ਕਿਵੇਂ ਲੱਗਦਾ ਭਾਈ ਅਮ੍ਰਿਤਪਾਲ ਦਾ ਮਾਹੌਲ, ਕਿਵੇਂ ਹਵਾ?
ਭਾਈ ਅਮ੍ਰਿਤਪਾਲ ਸਿੰਘ ਨੂੰ ਜੀ ਨੜਿਨਵੇਂ ਪਰਸੈਂਟ ਵੋਟਾਂ ਪੈਣਗੀਆਂ ਨਾਗੋਕੇ ਚੋਂ।
ਅੱਛਾ ਜੀ।
ਹਾਂਜੀ।
ਇੰਨਾ ਜ਼ੋਰ ਆ ਭਾਈ ਅਮ੍ਰਿਤਪਾਲ ਦਾ, ਕਿਉਂ ਹੈ? ਦੂਈਆਂ ਪਾਰਟੀਆਂ ਨੂੰ ਲੋਕ ਕਿਉਂ ਫਿਰ ਵੋਟ ਪਾਉਂਦੇ?
ਉਹ ਲੋਕਾਂ ਦੀ ਸੋਚ ਨੂੰ ਸਮਝਦਾ ਹੈ ਕਿ ਕੀ ਲੋਕੀ ਚਾਹੁੰਦੇ ਆ, ਤੇ ਲੋਕਾਂ ਨੂੰ ਵੀ ਪਤਾ ਕਿ ਉਹ ਸਾਡਾ ਉਹ ਮਸਲਾ ਹੱਲ ਕਰ ਸਕਦਾ, ਨਸ਼ੇ ਤੋਂ ਬੱਚਿਆਂ ਨੂੰ ਬਚਾ ਸਕਦਾ। ਹੋਰ ਵੀ ਬਹੁਤ ਸਾਰੇ ਸਾਰਿਆਂ ਨੂੰ ਪਤਾ ਹੀ ਆ ਕਿ ਕੀ ਕੀ ਉਹ ਕਰ ਸਕਦਾ ਤੇ ਕਿਹਦੇ ਬੱਚੇ ਉਹਦੇ ਪਿੱਛੇ ਲੱਗਦੇ ਆ, ਕਿਉਂ ਲੱਗਦੇ ਆ, ਤੇ ਲੋਕਾਂ ਨੂੰ ਨਸ਼ਿਆਂ ਤੋਂ ਬਚਾ ਸਕਦਾ ਉਹ।
ਇਹ ਨਸ਼ੇ ਕਰਕੇ ਵੋਟ ਪਾਉਣੀ ਹੈ ਜਾਂ ਜਿਹੜੀ ਬੀਬੀ ਖਾਲੜਾ ਜੀ ਹਰਾਈ ਸੀ ਉਹ ਮਿਹਣਾ ਤੁਸੀਂ ਤਾਂ ਲਾਉਣਾ ਹੈ? ਖਡੂਰ ਸਾਹਿਬ ਵਾਲਿਆਂ ਨੇ ਬੀਬੀ ਖਾਲੜਾ ਵੀ ਖੜੇ ਸੀ ਇੱਥੋਂ ਪਿਛਲੀ ਵਾਰੀ, ਉਹ ਵੀ ਹਰਾਏ, ਖਡੂਰ ਸਾਹਿਬ ਲੋਕਾਂ ਨੇ ਹਰਾਈ ਉਹ ਵੀ ਫਿਰ।
ਨਹੀਂ ਜੀ, ਉਹ ਜੋ ਹੋ ਗਿਆ, ਜੋ ਗਲਤੀ ਹੋਈ ਆ, ਅਸੀਂ ਉਦੋਂ ਵੀ ਵੋਟਾਂ ਉਹਨਾਂ ਨੂੰ ਪਾਈਆਂ ਹੈਗੀਆਂ ਤੇ ਉਹ ਹਾਰ ਗਏ। ਜੋ ਜਿਨ੍ਹਾਂ ਨਹੀਂ ਪਾਈਆਂ ਉਹਨਾਂ ਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ, ਉਹਨਾਂ ਦੀ ਆਪਣੀ ਮਰਜ਼ੀ ਆ।
ਤੁਸੀਂ ਫਿਰ ਵੱਧ ਹਵਾ ਮੰਨਦੇ ਹੋ ਭਾਈ ਅਮ੍ਰਿਤਪਾਲ ਦੀ ਉਹਨਾਂ ਨਾਲੋਂ?
ਇਹ ਸੱਠ ਪਰਸੈਂਟ ਵੋਟਾਂ ਪੈਣਗੀਆਂ ਭਾਈ ਅਮ੍ਰਿਤਪਾਲ ਨੂੰ, ਚਾਲੀ ਪਰਸੈਂਟ ਬਾਕੀ ਸਾਰਿਆਂ ਨੂੰ ਪੈਣਗੀਆਂ।
ਹੂੰ ਕਿੰਨੀ ਵੋਟਾਂ ਜਿੱਤਣਗੇ?
ਇਹ ਤਾਂ ਹੁਣ ਲੱਗ ਜਾਏਗਾ ਪਤਾ ਚਾਰ ਤਰੀਕ ਨੂੰ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਇਹੋ ਕਹਿਣਾ ਚਾਹਣਾ, ਭਾਈ ਸਾਹਿਬ ਵੱਧ ਤੋਂ ਵੱਧ ਵੋਟਾਂ ਨਾਲ ਜਿੱਤਣ ਜੀ ਤੇ ਸਾਰੇ ਨਗਰ ਦਾ ਸੰਯੋਗ ਦੇ ਨਾਲ।
ਹੂੰ
ਤੇ ਅੱਗੇ ਤੇ ਪਹਿਲਾਂ ਤੇ ਬੀਬੀ ਖਾਲੜਾ ਪਿਛਲੀ ਵਾਰ ਹਾਰ ਚੁੱਕੇ ਆ ਤੇ ਵੋਟਾਂ ਤੇ ਉਦੋਂ ਵੀ ਅਸੀਂ ਪਾਈਆਂ ਸੀ, ਤੇ ਚਲੋ ਉਦੋਂ ਕਾਂਗਰਸ ਸਰਕਾਰ ਐਮਪੀ ਡਿੰਪਾ ਸਾਹਿਬ ਬਣ ਗਏ ਤੇ ਐਤਕੀ ਤੇ ਭਾਈ ਅਮ੍ਰਿਤਪਾਲ ਸਿੰਘ ਜੀ ਸੌ ਪਰਸੈਂਟ ਜੇਤੂ ਆ ਜੀ।
ਹੂੰ ਹੂੰ ਇਹ ਜਿੱਤ ਜਿੱਤੂ ਜਿੱਤਣਗੇ ਸੀਟ ਆਜ਼ਾਦ ਉਮੀਦਵਾਰ ਤੌਰ ਤੇ ਜਿਹੜੀ।
ਜਿੱਤਣਗੇ, ਜ਼ਰੂਰ ਜਿੱਤਣਗੇ।
ਵੱਡੀਆਂ ਵੱਡੀਆਂ ਪਾਰਟੀਆਂ ਨੂੰ ਚਿੱਤ ਕਰਨਗੇ।
ਹਾਂਜੀ, ਖੂੰਜੇ ਲਾ ਦੇਣਗੇ ਜੀ। ਹਾਂਜੀ।
ਹਾਂਜੀ ਬਾਬਾ ਜੀ।
ਨਹੀਂ ਬਾਬਾ, ਵਾਹਿਗੁਰੂ ਜੀ ਕਾ ਖਾਲਸਾ।
ਹਾਂ ਦੱਸੋ ਮਾੜਾ ਜਿਹਾ, ਕਿੱਧਰ ਵੋਟ ਪਾਉਣੀ ਹੈ, ਦੱਸ ਦਿਓ ਮਾੜਾ ਜਿਹਾ।
ਅਸੀਂ ਵੋਟ ਤੇ ਅਮ੍ਰਿਤਪਾਲ ਨੂੰ ਪਾਉਣੀ ਇਹਦੇ।
ਕਿਉਂ ਪਾਉਣੀ ਹੈ ਜੀ?
ਉਹ ਨਸ਼ਿਆਂ ਨਸ਼ਿਆਂ ਦਾ ਕਾਰਨ ਹੀ ਆ ਕਿ ਨਸ਼ੇ ਹਟਣਗੇ ਬੱਚੇ, ਉਹਦੇ ਸਮਝ ਮਤਲਬ ਨਸ਼ਿਆਂ ਦਾ ਬਦਲਾਅ ਹੋਊਗਾ, ਇਹਦਾ ਕਰਕੇ ਵੋਟਾਂ ਪਾਉਣੀਆਂ। ਨੌਕਰੀ ਤਾਂ ਵੋਟ ਬਹੁਤ ਪੈਣੀ ਇਹਨਾਂ ਨੂੰ।
ਠੀਕ ਹੈ ਜੀ। ਬਾਬਾ ਜੀ, ਫਿਰ ਕਿੱਧਰ ਪਾਉਣੀ ਹੈ ਜੀ ਵੋਟ?
ਵੋਟ ਅਸੀਂ ਅਮ੍ਰਿਤਪਾਲ ਨੂੰ ਹੀ ਪਾਉਣੀ ਹੈ, ਜੇ ਕੋਈ ਉਹਨੂੰ ਕਢਾਈਏ ਕਿਸੇ ਤਰ੍ਹਾਂ ਜੇਲ੍ਹ ਚੋਂ।
ਅੱਛਾ ਜੀ।
ਹਾਂ, ਹਾਂ।
ਜੇਲ੍ਹ ਚ ਕਢਾਉਣਾ ਚਾਹੁੰਦੇ ਹੋ? ਐਨ ਐਸ ਏ ਕਿਉਂ ਲਾਈ ਹੈ ਸਰਕਾਰ ਨੇ, ਗਲਤ ਮੰਨਦੇ ਹੋ?
ਗਲਤ ਗਲਤੀ ਲਾਤੀ ਉੱਥੇ, ਸਭ ਜੋ ਦਫਾ ਲਾਈਆਂ ਸਭ ਗਲਤੀ ਲਾਈਆਂ ਗਈਆਂ।
ਨਾਲੇ ਕਹਿੰਦੇ ਬਹੁਤ ਵਧੀਆ ਸਰਕਾਰ ਆ ਭਗਵੰਤ ਮਾਨ ਦੀ, ਇਹ ਤਾਂ ਬਦਲਾਅ ਆਇਆ ਏ।
ਬਦਲਾਅ ਤੇ ਹੁਣ ਹੀ ਆਊਗਾ ਜੇ ਕਿਤੇ ਆਪਣਾ ਕੋਈ ਮੈਂਬਰ ਵਿੱਚ ਬਣੂ।
ਅੱਛਾ ਜੀ, ਹੁਣ ਬਦਲਾਅ ਆਊਗਾ ਅਸਲੀ ਤਾਂ।
ਹਾਂਜੀ, ਅਸਲੀ ਬਦਲਾਅ ਹੋਣਾ।
ਇਹ ਤਾਂ ਕਹਿੰਦਾ ਤੇਰਾਂ ਜ਼ੀਰੋ ਕਰਨੀ ਆ ਭਗਵੰਤ ਮਾਨ ਤਾਂ ਕਹਿੰਦਾ।
ਹਾਂ, ਤੇਰਾਂ ਜ਼ੀਰੋ ਨਹੀਂ ਹੋ ਸਕਦੇ ਇੱਥੇ ਨਾ।
ਇਹ ਸੀਟ ਪੱਕੀ ਆ?
ਇਹ ਸੀਟ ਸਾਡੀ ਪੱਕੀ।
ਹੋਰ ਕਿੰਨੀਆਂ ਸੀਟਾਂ ਮੰਨਦੇ ਹੋ ਤੁਸੀਂ? ਆਪਾਂ ਤੇਰਾਂ ਚੋਂ ਕੌਣ ਸੀਟਾਂ ਕਿੰਨੀਆਂ ਲੈ ਕੇ ਜਾਊਗਾ ਭਗਵੰਤ ਮਾਨ, ਕਿੰਨੀਆਂ ਸੀਟਾਂ ਲੈ ਕੇ ਲਿਜਾ ਸਕਦਾ?
ਭਗਵੰਤ ਮਾਨ ਦਾ ਸਾਨੂੰ ਨਹੀਂ ਪਤਾ, ਉਹਨੂੰ ਨਹੀਂ ਐਰਕੀ ਮੁਸ਼ਕਲ ਹੀ ਆ ਪਊ, ਮੁਸ਼ਕਲ ਹੀ ਹੈ।
ਮੁਸ਼ਕਲ ਹੈ ਜੀ। ਤੇਰਾਂ ਲੈ ਕੇ ਨਹੀਂ ਆਂਦਾ?
ਅੱਗੇ ਅਸੀਂ ਪਾ ਕੇ ਭੁੱਲ ਗਏ ਉਹਨੂੰ ਤੇ। ਹਾਂ, ਨਾ ਕੰਮ ਨੇ ਕਾਹਦਾ ਕੀਤਾ, ਕੋਈ ਨਸ਼ਾ ਨਹੀਂ ਬੰਦ ਹੋਇਆ, ਕੋਈ ਜਿਹੜੀ ਕੋਈ ਚੀਜ਼ ਉਹਨੇ ਕੀਤੀ ਨਹੀਂ।
ਕੀਤਾ ਨਹੀਂ ਕੰਮ ਜੀ ਪਿੰਡ 'ਚ, ਹਲਕੇ 'ਚ? ਠੀਕ ਹੈ ਜੀ, ਇੱਧਰ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ, ਕਿੱਧਰ ਪਾਉਣੀ ਹੈ ਜੀ ਵੋਟ?
ਵੋਟਾਂ ਇਹ ਅਮ੍ਰਿਤਪਾਲ ਨੂੰ ਪਾਉਣੀਆਂ ਨੇ।
ਕਿਉਂ ਪਾਉਣੀ ਹੈ ਜੀ?
ਹੈ ਕਿਉਂ ਅੰਮ੍ਰਿਤਧਾਰੀ ਸਿੰਘ ਆ, ਉਹਨੇ ਲੋਕਾਂ ਦੇ ਨਿਆਣੇ ਬਚਾਉਣ ਡਿਆ ਤੇ ਮਾਰਨ ਡਿਆ ਲੋਕਾਂ ਦੇ ਨਿਆਣੇ।
ਉਹਨੂੰ ਕੀ ਪਾਉਣੀ ਹੈ ਜੀ? ਬਾਕੀ ਜਿਹੜੇ ਲੀਡਰ ਖੜੇ ਨੇ ਉਰੇ, ਕਾਂਗਰਸ, ਅਕਾਲੀ ਦਲ, ਬਿਸ- ਵਿਰਸਾ ਸਿੰਘ ਵਲਟੋਹਾ ਵੀ ਖੜਾ ਹੈ, ਲਾਲਜੀਤ ਸਿੰਘ ਭੁੱਲਰ, ਉਹ ਨਹੀਂ ਲਿਆ ਵਧੀਆ ਹੈਗੇ ਲੀਡਰ?
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਕਿਉਂ ਕਹੀਏ ਘਟ ਗਿਆ, ਉਹਨਾਂ ਨੇ ਬਹੁਤ ਨੇਕੀ ਕੀਤੀ ਆ।
ਹੂੰ। ਅੱਛਾ ਜੀ।
ਹੈ ਉਹਨਾਂ ਨੇ ਨੇਕੀ ਕੀਤੀ ਤਦ ਕਰਕੇ ਅਸੀਂ ਤਾਂ ਆਏ ਅੰਮ੍ਰਿਤਪਾਲ ਵੱਲ।
ਹੂੰ।
ਉਹਨਾਂ ਬਹੁਤ ਨੇਕੀ ਕੀਤੀ ਆ।
ਕਿੰਨੀਆਂ ਵੋਟਾਂ ਪੈਣਗੀਆਂ ਪਿੰਡ ਚੋਂ?
ਪਿੰਡ ਚੋਂ ਸਾਰਾ ਪਿੰਡ ਹੀ ਭੁਗਤਾ ਭੁਗਤਾ ਦੇਣਾ।
ਸਾਰਾ ਪਿੰਡ ਹੀ।
ਥੋੜੇ ਬਹੁਤੇ ਪਾਵੇ ਰਹਿ ਜਾਣ ਜਿਹੜੇ ਪੱਕੇ ਉਹਨਾਂ ਦੇ ਬੰਦੇ, ਬਾਕੀ ਸਾਰੇ ਇੱਧਰ ਪਾਉਣਗੇ।
ਇਤਿਹਾਸਕ ਧਰਤੀ ਹੈ ਖਡੂਰ ਸਾਹਿਬ ਹੈ ਨਾ, ਇਹਦੇ ਵਿੱਚ ਅਸੀਂ ਪਿੰਡਾਂ 'ਚ ਸਰਵੇ ਕਰਕੇ ਆਏ, ਨਸ਼ਾ ਬਹੁਤ ਚੱਲਦਾ ਪਿੰਡਾਂ ਵਿੱਚ, ਨਸ਼ਾ ਸ਼ਰੇਆਮ ਵਿਕਦਾ।
ਨਸ਼ੇ ਫਿਰ ਹੁਣ ਮੈਂ ਥੋੜਾ ਨਸ਼ਾ ਲੈ ਕੇ ਆਇਆ ਇਹਨਾਂ ਲੀਡਰਾਂ ਦਾ, ਮੈਂ ਤਾਂ ਇੰਨੀ ਕੁ ਉਹ ਦੂਜਾ ਲੋਕ ਪਾਲਣ ਇਹਨਾਂ ਉਸੇ ਵੇਲੇ ਮੈਨੂੰ ਫੜਾ ਦੇਣਾ। ਤੇ ਮਾੜੇ ਦਾ ਨਸ਼ਾ ਨਹੀਂਗਾ, ਤਗੜੇ ਦਾ ਪਾਊ।
ਇਹ ਜਿਹੜਾ ਬਦਲਾਅ ਆਇਆ ਵੀ ਉਹ ਨਸ਼ਾ ਲੈ ਗਿਆ, ਭਗਵੰਤ ਮਾਨ ਨਸ਼ਾ ਲੈ ਗਿਆ, ਤੁਸੀਂ ਮੰਨਦੇ ਹੋ?
ਤੇ ਉਹ ਤੁਹਾਨੂੰ ਪਤਾ, ਸਾਨੂੰ ਪਤਾ, ਜਿਹੜਾ ਲੈ ਗਿਆ ਹੁਣ ਸਾਡੇ ਕੋਲ ਕੀ ਪੁੱਛਦੇ ਜੋ, ਤੁਹਾਨੂੰ ਪਤਾ। ਹੁਣ ਜਿਹਦਾ ਮਰਦਾ, ਹੁਣ ਜਿਹਦਾ ਮਰਦਾ ਉਹ ਉਹਨੂੰ ਪੁੱਛ ਕੇ ਵੇਖੋ। ਹੈਂ, ਉਹਦੀ ਮਾਂ ਰੋਂਦੀ, ਪਿਓ ਰੋਂਦਾ, ਸਾਰਾ ਪਰਿਵਾਰ ਰੋਂਦਾ ਹੈ। ਤੇ ਇਹਨਾਂ ਨੂੰ ਰੋਂਦਿਆ ਸਰਕਾਰਾਂ ਰੋਂਦਾ, ਸਾਨੂੰ ਥੋੜਾ ਰੋਂਦਾ ਉਹ।
ਪਾਉਣੀ ਵੋਟ ਜੀ?
ਅਮ੍ਰਿਤਪਾਲ ਨੂੰ ਪਾਉਣੀ ਹੈ ਜੀ, ਗੱਜ ਵੱਜ ਕੇ ਅਮ੍ਰਿਤਪਾਲ ਨੂੰ ਪਾਉਣੀ, ਹੋਰ ਕਿਹਨੂੰ ਪਾਉਣੀ ਹੈ?
ਅੱਛਾ ਜੀ।
ਹਾਂ।
ਕਿਉਂ ਜੀ?
ਕਿਉਂ ਜੀ ਲੋਕਾਂ ਨੇ ਦੂਜੀਆਂ ਪਾਰਟੀਆਂ ਤੋਂ ਵੇਖ ਲਿਆ, ਲੋਕਾਂ ਨੇ ਅੱਕੇ ਪਏ ਲੋਕਾਂ ਨੂੰ ਇਹ ਨਸ਼ਿਆਂ ਦੇ ਖਿਲਾਫ ਹੀਗਾ ਤੇ ਇਹਨਾਂ ਨੂੰ ਵਿਚਾਰੇ ਧੱਕੇ ਨਾਲ ਕਰਕੇ ਨੂੰ ਅੰਦਰ ਕਰਤਾ ਵਿਚਾਰੇ ਨੂੰ।
ਸਾਰਾ ਪੰਥ ਜੋ ਨਾਲ ਹੈਗਾ, ਸਾਰਾ ਹਵਾ ਹੀ ਉਹਦੀ ਹੈਗੀ ਇੱਥੇ ਸਾਡੀ।
ਪੰਥਕ ਸੀਟ ਹੈ ਜੀ।
ਹਾਂ।
ਪਹਿਲਾਂ ਬੀਬੀ ਖਾਲੜਾ ਹਰਾਈ ਸੀਗੀ, ਇਸ ਵਾਰ ਲਾਇਆ ਜਿੱਤਣਗੇ?
ਬਾਹਰੋਂ ਬਾਹਰੋਂ ਜੀ ਬਾਹਰੋਂ ਜਿੱਤਣਗੇ, ਜਿੱਤਣਗੇ।
ਬੀਬੀ ਖਾਲੜਾ ਕਿਉਂ ਹਰਾਈ ਸੀ ਫਿਰ?
ਹਾਂ,
ਕਹਿੰਦੇ ਬੀਬੀ ਖਾਲੜਾ ਹਰਾਈ ਸੀ ਖਡੂਰ ਸਾਹਿਬ ਵਾਲਿਆਂ ਨੇ।
ਉਹ ਬੀਬੀਆਂ ਕੋਲ ਸਾਡੇ ਤਾਂ ਬਾਹਰੋਂ ਮੁੰਡਿਆਂ ਦੇ ਫੋਨ ਆਉਂਦੇ ਭਾਜੀ, ਉਹਨਾਂ ਦੇ ਵੋਟਾਂ ਅੰਮ੍ਰਿਤਪਾਲ ਪਾਓ, ਜਿੰਨੇ ਮੁੰਡਿਆਂ ਦੇ ਅੰਮ੍ਰਿਤਪਾਲ ਨੂੰ ਪਾਓ, ਚੜ੍ਹਦੀ ਕਲਾ ਦੇ ਵਿੱਚ ਕੰਮ ਰਹੂ।
ਸਾਰਾ ਤੁਸੀਂ ਦੇਖ ਸਕਦੇ ਹੋ ਬਾਈ, ਹੁਣ ਕੰਪੇਨਿੰਗ ਨੂੰ ਚੱਲੇ ਨੇ, ਤੁਸੀਂ ਇਕੱਠ ਦੇਖ ਸਕਦੇ ਹੋ ਇਸ ਪਿੰਡ ਦਾ, ਪਿੰਡ ਨਾਗੋਕੀ ਦਾ। ਭਾਈ ਅਮ੍ਰਿਤਪਾਲ ਦੇ ਹੱਕ ਦੇ ਵਿੱਚ ਜਿਹੜੇ ਲੋਕ ਉਰੇ ਆਏ ਨੇ, ਕਹਿੰਦੇ ਸੀ ਭਾਈ ਅਮ੍ਰਿਤਪਾਲ ਨੂੰ ਵੋਟ ਪਾਉਣੀ ਹੈ। ਪੰਥਕ ਸੀਟ ਮੰਨੀ ਜਾਂਦੀ ਹੈ ਖਡੂਰ ਸਾਹਿਬ।